ਇਹ ਤਾਂ ਫਿਰ ਅੱਗੇ ਨਾਲ ਨਾਲੇ ਨੇ ਉਹਨੂੰ ਗਲਤ ਫਸਾਇਆ ਨੇ, ਇਹਨੇ ਫਸਾਇਆ ਗਲਤ।
ਸਾਰਿਆਂ ਨੂੰ ਫਸਾਤਾ ਨੂੰ। ਨਹੀਂ ਮਾਰਦਾ ਨਹੀਂ ਕੋਈ, ਮਾਰਦਾ।
ਭਈਏ ਪਿੰਡ ਦੀਆਂ ਕੁੜੀਆਂ ਨੂੰ ਛੇੜਦੇ ਸੀ ਤਾਂ ਪਿੰਡ ਵਾਲਿਆਂ ਨੇ ਸਰਵਿਸ ਕਰ ਦਿੱਤੀ। ਹੁਣ ਹੱਥ ਜੋੜ ਰਹੇ ਨੇ ਅਤੇ ਪਿੰਡ ਵਾਲਿਆਂ ਤੋਂ ਮੁਆਫੀ ਮੰਗ ਰਹੇ ਨੇ। ਪਿੰਡ ਵਾਲਿਆਂ ਨੇ ਮੂੰਹ ਕਾਲਾ ਕਰਕੇ ਉਹਨਾਂ ਨੂੰ ਚੰਗਾ ਸਬਕ ਸਿਖਾਇਆ। ਜਾਣਕਾਰੀ ਮੁਤਾਬਕ ਤਸਵੀਰਾਂ 'ਚ ਦਿਖ ਰਹੇ ਵਿਅਕਤੀ ਅਸਲ ਵਿੱਚ ਪ੍ਰਵਾਸੀ ਮਜ਼ਦੂਰ ਨੇ ਅਤੇ ਪਿੰਡ ਦੀਆਂ ਕੁੜੀਆਂ ਨੂੰ ਛੇੜਦੇ ਸੀ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੜ ਕੇ ਉਹਨਾਂ ਦੀ ਚੰਗੀ ਆਓ ਭਗਤ ਕੀਤੀ।
ਇਹ ਤਾਂ ਫਿਰ ਅੱਗੇ ਨਾਲ ਨਾਲੇ ਨੇ ਉਹਨੂੰ ਗਲਤ ਫਸਾਇਆ ਨੇ, ਇਹਨੇ ਫਸਾਇਆ ਗਲਤ।
ਸਾਰਿਆਂ ਨੂੰ ਫਸਾਤਾ ਨੂੰ। ਨਹੀਂ ਮਾਰਦਾ ਨਹੀਂ ਕੋਈ, ਮਾਰਦਾ।
अरे, इसने हमको गलती से मरवा दिया है।
किसने मरवाया?
परदेश में बैठा है ना, पता है ना, कोई दूसरा गलती करता साथ में नहीं चलना चाहिए, पता है ना तेरे को ये चीज का।
आदम, ये कहाँ का है? हेलो, कन्नूपुर। तुम्हारे पास
ਇਹ ਪੂਰਾ ਮਾਮਲਾ ਬਨੂੜ ਦੇ ਪਿੰਡ ਬਸਮਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪ੍ਰਵਾਸੀ ਮਜ਼ਦੂਰ ਪਿੰਡ ਦੀਆਂ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਜਿਸ ਦੀ ਸ਼ਿਕਾਇਤ ਉਹਨਾਂ ਨੇ ਪਿੰਡ ਵਾਸੀਆਂ ਨੂੰ ਕੀਤੀ। ਬਸ ਫਿਰ ਕੀ ਸੀ, ਪਿੰਡ ਵਾਸੀਆਂ ਨੇ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਅਤੇ ਚੰਗੀ ਤਰ੍ਹਾਂ ਕੁਟਾਪਾ ਚਾੜਿਆ ਅਤੇ ਉਹਨਾਂ ਦਾ ਮੂੰਹ ਵੀ ਕਾਲਾ ਕੀਤਾ।
ਇਹ ਤਾਂ ਫਿਰ ਅੱਗੇ ਨਾਲ ਨਾਲੇ ਨੇ ਉਹਨੂੰ ਗਲਤ ਫਸਾਇਆ ਨੇ, ਇਹਨੇ ਫਸਾਇਆ ਗਲਤ।
ਸਾਰਿਆਂ ਨੂੰ ਫਸਾਤਾ ਨੂੰ। ਨਹੀਂ ਮਾਰਦਾ ਨਹੀਂ ਕੋਈ, ਮਾਰਦਾ।
अरे, इसने हमको गलती से मरवा दिया है।
किसने मरवाया?
परदेश में बैठा है ना, पता है ना, कोई दूसरा गलती करता साथ में नहीं चलना चाहिए, पता है ना तेरे को ये चीज का।
आदम, ये कहाँ का है? हेलो, कन्नूपुर। तुम्हारे पास
ਉਧਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਪਿੰਡ ਵਾਸੀਆਂ ਨੇ ਇਹਨਾਂ ਭਈਆਂ ਨੂੰ ਚੰਗਾ ਸਬਕ ਸਿਖਾਇਆ।
ਇਹ ਤਾਂ ਫਿਰ ਅੱਗੇ ਨਾਲ ਨਾਲੇ ਨੇ ਉਹਨੂੰ ਗਲਤ ਫਸਾਇਆ ਨੇ, ਇਹਨੇ ਫਸਾਇਆ ਗਲਤ।
ਸਾਰਿਆਂ ਨੂੰ ਫਸਾਤਾ ਨੂੰ। ਨਹੀਂ ਮਾਰਦਾ ਨਹੀਂ ਕੋਈ, ਮਾਰਦਾ।
अरे, इसने हमको गलती से मरवा दिया है।
किसने मरवाया?
परदेश में बैठा है ना, पता है ना, कोई दूसरा गलती करता साथ में नहीं चलना चाहिए, पता है ना तेरे को ये चीज का।
आदम, ये कहाँ का है? हेलो, कन्नूपुर। तुम्हारे पास
ਉਧਰ ਇਸ ਵੀਡੀਓ ਨੂੰ ਲੈ ਕੇ ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ ਅਤੇ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਚੋਂ ਬਾਹਰ ਕੱਢਣ ਦੀਆਂ ਗੱਲਾਂ ਤੱਕ ਹੋ ਰਹੀਆਂ ਨੇ। ਫਿਲਹਾਲ ਤੁਹਾਡਾ ਇਸ ਪੂਰੀ ਵੀਡੀਓ ਤੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ। Bureau report, Central Punjab T V.